ਹਾਂਜੀ, ਕਿਵੇਂ ਹੋ ਬਈ ਸਾਰੇ? ਅੱਜ ਆਪਾਂ ਕੁਛ ਕੁ ਸਮਾਨ ਲੈਣ ਚੱਲੇ ਸੀਗੇ ਪਟਿਆਲੇ। ਆਪਾਂ ਕਰਨਾ ਸੀ ਜਹਾਜ਼ ਤਿਆਰ ਆਪਣਾ। ਅੱਗੇ ਆਪਣਾ ਹਾਈ ਜਹਾਜ਼ ਤਿਆਰ ਕੀਤਾ ਵਾ। ਇਹ ਹੁਣ ਆਪਾਂ ਖੇਤੀ ਦੇ ਕੰਮ ਨੂੰ ਵਰਤਾਂਗੇ। ਹੁਣ ਆਪਾਂ ਕਰਦੇ ਹਾਂ ਕੀਰਤ ਵਾਲਾ ਜਹਾਜ਼ ਤਿਆਰ ਕਰਨਾ। ਆਨੰਦਪੁਰ ਐਤਕੀ ਉਹ ਜਾਊਗਾ। ਇੱਥੇ ਖੜਾ ਸੀ ਆਪਣਾ ਸਵਰਨੇ ਕੋਲ, ਬਾਈ ਕੋਲ ਠੂਰ ਤਿਆਰ ਕਰਾਉਣੇ ਆ। ਫੋਰਡ ਆਪਣੇ ਆ ਜਵਾਨ ਦਾ ਆਪਾਂ ਕਰਨਾ ਤਿਆਰ ਫੋਰਡ। ਆ ਪਿਆ ਆਪਣਾ ਟਰੈਕਟਰ।
ਨਹੀਂ। ਓਏ, ਆਪਦੇ ਲਿਆ ਜਿਹੜੇ ਲੈਂਗਾ ਚੱਕ ਚੁੱਕੇ। ਕਿੱਥੇ ਪਈਆਂ ਬਾਈ?
ਕਰ ਦੇਣਾ ਆਪਾਂ ਫੋਰਡ ਰੈਡੀ। ਇਹਦੇ ਆਪਾਂ ਟੂਬਾ ਟਾਪਾ ਲਾ ਦੇਂਗੇ, ਫਾਰਮ ਟਰੈਕ ਵਾਲੀਆਂ ਲਾ ਦਾਂਗੇ, ਮੂਹਰਲਾ ਹਿੱਸਾ ਲਾ ਦਾਂਗੇ ਫਾਰਮ ਟਰੈਕ ਵਾਲਾ, ਮਡਗਾਰਡ ਫਾਰਮ ਟਰੈਕ ਵਾਲੇ। ਗਲਾਰੀ ਗੁਰੂ ਓ ਰਾਮ ਵੀਰ, ਓ ਰਾਮ ਵੀਰ, ਕਿੰਨੇ ਦਾ ਜਾਊ? ਕਿੰਨੇ ਦਾ ਜਾਊਗਾ ਇਹ?
ਅਜੇ ਤਾਂ ਜੀਪ ਤੇ, ਅਜੇ ਤਾਂ ਜੀਪ 'ਚ ਜਾਊਗਾ, ਫੇਰ ਪਤਾ ਨਹੀਂ ਕਿੰਨੇ ਤੇ ਜਾਊਗਾ।
ਵੀਰੇ, ਗਲਾਰੀ ਗਲੂਰੀ ਪਾ ਕੇ ਕਿੰਨੇ ਦਾ ਜਾਊਗਾ, ਦੱਸੋ ਮਾੜਾ ਜਿਹਾ।
ਗਲਾਰੀ ਪਾ ਕੇ 100 ਤੱਕ ਪਾਵਾਂਗੇ।
100 ਤੋਂ ਪਲੱਸ ਹੀ ਜਾਊ, 120 ਨੂੰ ਜਾਊ।
100 ਤੱਕ ਪਾਵਾਂਗੇ।
ਹਾਂ, ਟਰਬੋ ਟਰਬੋ ਲੱਗਣੀ ਇਹ ਤਾਂ। ਬਾਕੀ ਆਪਾਂ ਕੋਈ ਨਾ, ਬਾਬਾ ਸੁੱਖ ਰੱਖੇ, ਆਨੰਦਪੁਰ ਤਿਆਰ ਮਗਰੋਂ ਪਾਵਾਂਗੇ ਵੀਡੀਓ।
ਬਾ ਮੇਰਾ ਬਾਈ ਐਂਪ ਨੂੰ ਨਾ ਕੁਛ ਹੋ ਜੇ ਉਧਰ ਧੱਲੇ ਵਾਲੇ ਨੂੰ। ਹਾਂ।
ਮਿਸਤਰੀ ਪੂਰਾ ਇੱਕ ਨੰਬਰ ਆ ਇਹ।
ਚਾੜ ਦੇ।
ਸਵਰਨ ਸਿੰਘ। ਉਹ ਲਿੰਕਾਂ ਇਹਦੀਆਂ ਬਦਲ ਲੈਣੀਆਂ ਯਾਰ।
ਉਹ ਨਹੀਂ ਨਹੀਂ ਯਾਰ, ਇਹਦੇ ਮਗਰ ਕੀ ਪਾਉਣਾ, ਵਧਗਾ ਲਿੰਕਾਂ ਯਾਰ।
ਇਹ ਆਪਾਂ ਬਣਾ ਲਵਾ ਲਾਂਗੇ ਯਾਰ, ਇਹ ਤਾਂ ਮੰਡੀ ਤੋਂ। ਤੂੰ ਨਹੀਂ ਗਿਆ ਕਰ, ਉਹ ਨਹੀਂ ਆਪਾਂ।
ਹੋਰ ਜੀ ਤੇ
ਆਸ਼ੇ ਦੀ ਮੈਂ ਲਿਆਵਾਂਗੇ ਲਿੰਕਾਂ ਨਵੀਆਂ ਅੱਜ।
ਇਹ ਵੀ ਮਿਲਦਾ।
ਉਹ ਵਧੀਆ ਪਿਆ, ਇਹ ਕੀ ਕਰਨਾ ਯਾਰ, ਦੱਸ।
ਉਹ ਬਾਈ ਕੰਮ ਦਾ ਇਹ ਕੰਮ ਦਾ ਨਹੀਂ।
ਇਹ ਬਾਈ ਜਿਹੜੇ ਉਹ ਵੱਜੀ ਵੀ ਆ ਛਤਰੀ, ਉਹ ਉੱਡ ਕਰ ਦਿੰਦਾ ਕੰਮ। ਹੋ ਗਿਆ ਮਿਸਤਰੀ ਰੈਡੀ?
ਨਵਾਂ 1500 ਤੋਂ 1800 ਦਾ ਸੁੱਕਾ ਹੀ ਲਾ ਦੇਂਗੇ ਫਿਰ। ਹਾਂ, ਹੋਰ।
ਮੈਂ ਤੇਰੀ ਆਪਾਂ ਕਹਾ ਉਹ ਗੋਰੇ ਵਾਲੇ ਦਾ ਲਾਇਆ ਸੀ ਯਾਰ, ਉਹ ਲੱਭਿਆ ਨਹੀਂਗਾ, ਪਤਾ ਨਹੀਂ ਕਿੱਦਾਂ। ਹਾਂ।
ਸੁੱਕਾ ਦਾ ਵਿੱਚ ਆ ਯਾਰ, ਤੁਹਾਡੇ ਵਾਲਾ ਵੀ ਕਈ ਵਿੱਚ ਹੀ ਆ।
ਨਹੀਂ ਨਹੀਂ,
ਹੋਰ ਬਾਪੂ ਨੂੰ ਕੰਮ ਕੀ ਹੈ? ਬਲੌਗ ਹੀ ਵੇਖਣੇ।
ਬਾਕੀ ਆਪਾਂ ਦੇਖਦੇ ਹਾਂ ਪਟਿਆਲੇ ਜਾ ਕੇ ਕਿਹੋ ਜਿਹਾ ਮਿਲਦਾ ਸਮਾਨ ਆਪਾਂ ਨੂੰ।
ਡੈਡੀ ਨੂੰ ਬਾਅਦ ਚ ਦੇਖਦੇ।
ਜੇ ਆਪਾਂ ਕਿਸੇ ਪਟਿਆਲੇ ਆਹ ਖੜਾ ਪੰਜਾਬ ਦਾ ਡੀ ਜੌਂਡੀ ਯਾਰ। ਇਹ ਬਾਹਰਲਾ ਨੰਬਰ ਹੋ ਗਿਆ, ਬਾਹਰ ਰਹਿੰਦੇ ਹੁੰਦੇ ਟਾਇਰ ਇਹੋ ਜਿਹੇ ਹਨਾ।
ਸੋਹਣਾ ਨਹੀਂ।
ਡੀ ਫਾਰ ਇਹਦੀ ਸ਼ੋ ਬਦਲੀ ਵੀ ਉੱਤੋਂ ਹਨਾ, ਇੰਜਨ ਦਾ ਰੰਗ ਹੋਰ ਆ, ਸ਼ੋ ਦਾ ਹੋਰ ਆ।
ਚੀਜ਼ਾਂ ਵੇਖ ਲਾ।
ਗੱਡੀਆਂ ਗੁੱਡੀਆਂ ਵੀ ਸਾਰਾ ਕੁਝ ਹਨਾ, ਗੱਡੀਆਂ ਦਾ ਸਮਾਨ ਵਾਧੂ ਆ। ਆ ਖੜਾ ਕੋਟਾ ਨਿੱਕਾ। ਓਏ ਇਹਦੇ ਸਪਰੇਅ ਵਾਲੇ ਟਾਇਰ ਪਾਉਣੇ ਹੁਣ।
ਇਹਨੇ ਪੰਪ ਹੀ ਨਹੀਂ ਚੱਕਣਾ। ਹਾਂ, ਪੰਪ ਹੀ ਨਹੀਂ ਚੱਕਣਾ, ਕਹਿੰਦਾ ਸਪਰੇਅ ਟਾਇਰ ਪਾਉਣੇ ਹੁਣ।
ਆ ਦੂਜਾ ਉਹ ਲੱਗਿਆ ਹਾਲੈਂਡ ਦੇ ਲੋਡਰ, ਰੀਜਨਲ ਲੋਡਰ ਆ ਪਿਆ, ਗੇਅਰ ਗੁਰ ਖੋਲੇ।
ਉਹ ਹੰਡੀ ਟੁੱਟਦੀ ਇਹਦੀ ਬਾਹਰ ਟਰੈਕਟਰ ਟੁੱਟ ਗਈ।
ਹੂੰ ਹੂੰ ਆਹ 911 ਦਾ ਲੱਗਦਾ ਸਿਸਟਮ ਹਨਾ। ਇਹਦਾ ਬਾਈ ਰਿਪੇਅਰ ਵਾਲਾ ਵਾ। ਓਏ ਰਾਮ ਵੀ ਪ੍ਰੀਤ ਖੜਾ
ਇਹ ਤੇਰਾ ਵਾ।
ਆ ਪਿਆ ਇੰਜਨ ਉਂਜਨ
ਇੱਧਰ ਦੇਖ ਲੈ, ਵੱਡਾ ਗੇਟ ਫੜਦੇ ਨਾਲ ਹੀ ਲਾਇਆ ਵਾ ਗੇਟ ਜਿਹਾ ਵੱਡੇ।
ਸਾਰਾ, ਗਲਾਰੀ ਗਲੂਰੀ ਸਮਾਨ ਆ ਪਈਆਂ, ਸਲਫਾਂ ਸੁਲਫਾਂ ਹਨਾ।
ਹੋਰ ਹੁਣ ਹੱਲ ਹੈ ਨਹੀਂ, ਜਾਂ ਕੋਈ ਲਵਾ ਲੈਣੇ ਫਿਰ।
ਆ ਪਈਆਂ ਆਸ਼ਾ ਦੀਆਂ ਟੈਂਕੀਆਂ ਟੂੰਕੀਆਂ। ਖੜਾ 3602। ਆਹ ਕਾਹਦਾ ਇੰਜਨ ਆ ਓਏ?
ਹੈਂ?
ਉਹ ਟਰੱਕ ਦਾ ਤਾਂ ਹੈ ਨਹੀਂ ਇਹ।
ਜਨਰੇਟਰ ਲਈ ਸਪੈਸ਼ਲ ਆ ਕਿਰਲੋਸਕਰ ਦਾ ਇਹ ਯਾਰ।
ਬਾਹਲੇ ਵੱਡੇ ਆ ਕੋਈ ਕੈਟ ਦੀ
ਠੀਕ ਹੈ,
ਦਿਖਾਈ ਟਰਬੋ ਕਿੱਥੇ ਆ? ਟਰਬੋ ਵੀ ਬਹੁਤ ਵੱਡੀ ਹੁੰਦੀ ਇਹਦੇ।
ਮੋਟਰ। ਆਹ
ਆਹ ਤੇਰਾ ਕੈਟ ਪਿਆ ਦੇ।
ਕੈਟ, ਆਹੋ, ਕੈਟ ਦੀ ਮੋਟਰ ਹੁੰਦੀ ਇੱਥੇ ਦੀ।
ਆਹ ਦੇਖੋ। ਹਾਂ,
ਕਿੱਡੀ ਟਰਬੋ ਆ।
ਵਿਆਹ ਆ ਗਿਆ 20 ਆ 20 ਤਰ੍ਹਾਂ ਸ਼ੇਪ ਤੇਰਾ 8 ਸਿਲੰਡਰ ਆ।
10 ਆ, 10 ਸਿਲੰਡਰ ਆ ਬਾਈ।
10?
ਹਾਂ, ਪੰਜ ਇੱਧਰ ਆ, ਪੰਜ ਹੀ ਉੱਧਰ ਆ ਬਾਈ।
ਆ ਅੱਠ ਆ ਹਨਾ?
10 ਸਿਲੰਡਰ ਆ।
ਆ ਮੋਟਰ ਦੇਖ ਲੈ ਕਿੱਡੀ ਹੈ। ਆ ਪੱਖੇ ਤੇ ਲਾਈ ਆ ਮੋਟਰ ਨਾ ਐਡੀ।
ਵੱਖੇ ਤੇ ਲਾਈ।
ਜਿਸ ਵਾਰ ਨੇ ਆਪਾਂ ਆਪਦਾ ਟਰੈਕਟਰ ਤਿਆਰ ਕਰਨਾ, ਇੰਜਣ ਆਹ ਲੈ ਲਿਆ।
ਆ ਇੰਜਨ ਉਂਜਨ ਪਿਆ ਖੋਲਿਆ। ਇੱਕ ਆ ਡੀ ਸਾਰਾ ਖੜਾ ਏ 45 ਦਾ ਇਹ। ਆਪਾਂ ਗਏ ਸੀ ਆਪਣੇ ਕੋਲੇ ਵੀਰ ਕੋਲ ਭਲਵਾਨ ਟਰੈਕਟਰ ਵਰਕਸ਼ਾਪ ਤੇ। ਭਲਵਾਨ ਟਰੈਕਟਰ ਵਰਕਸ਼ਾਪ ਤੇ ਪਹੁੰਚ ਗਏ ਸੀ ਆਪਾਂ, ਬਾਈ ਕੋਲੇ ਦੇਖਦੇ ਹਾਂ। ਡਬਲ ਜੈਕ ਆ।
ਆਪਣੇ ਕੰਮ ਦੇ ਆ। ਦੋਨੇ ਆਪਣੇ ਕੰਮ ਦੇ ਆ।
ਔਰਲਾ ਆਪਣਾ ਕੰਮ ਆ ਜਿਹੜਾ ਬਾਈ ਦਿਖਾਈ ਜਾਂਦਾ।
ਉਹਦੇ ਵੀ ਜੈਕ ਹੋ ਗਿਆ ਤਾਂ ਨਹੀਂ?
ਇੱਕ ਹੀ ਇਹ?
ਦੋ ਪਏ, ਇੱਕੇ ਇੱਕੇ ਇੱਕੇ।
ਠੀਕ ਹੈ, ਅੱਛਾ। ਆਪ ਲਾ ਕੇ ਉਹਦੇ ਨਾਲ ਲੈ ਜੂਗਾ, ਲੱਗ ਜੂਗਾ।
ਹਾਂ, ਨਵਾਂ ਲੈਣਾ ਉਧਰ ਪਿਆ।
ਨਵਾਂ ਵੀ ਦਿਖਾ ਦਿਓ ਕੋਈ।
ਆਹ ਸੁੱਕੇ ਬ੍ਰੇਕਾਂ ਦੇ, ਆਪਾਂ ਤੇਲ ਵਾਲੇ ਬ੍ਰੇਕਾਂ ਦੇ ਲੈਣੇ ਆ। ਉਹ ਗਾਂਹ ਕਰਦੇ ਆ ਟਰਾਈ ਕਿਤੇ। ਟਰੈਕਟਰ ਵਾਲੇ ਕੰਮ ਸਹੀ ਰਹੂਗਾ ਆਪਾਂ ਨੂੰ। ਹਾਂ। ਕਿੱਧਰ ਕਾ ਬਾਈ ਰਾਜੇ ਦੇ ਉਰਲੇ ਪਾਸੇ ਕਹਿੰਦੇ ਸੀ ਨਾ। ਆ ਬਾਈ ਕੋਲ ਕੱਲਾ ਜੌਂਡੀਅਰ ਦਾ ਸਮਾਨ ਹੀ ਆ। ਦੁਕਾਨ ਨੰਬਰ 327 ਤੇ ਕੱਲਾ ਜੌਂਡੀਅਰ ਹੀ ਪਿਆ। ਆ ਪਿਆ ਬਾਹਰਲੀ ਤਕਨੀਕ ਦਾ ਟੁੱਟਿਆ ਹੋਇਆ। ਓਏ ਇਥੋਂ ਕਰੀਏ ਪਤਾ ਮਾੜਾ ਜਿਹਾ। ਓਏ ਤੀਰੇ, ਆ ਬਾਈ ਵਾਹਵਾ ਰੱਖੀ ਬੈਠਾ ਫਾਰਮ ਟਰੱਕ ਆ ਇਹ।
ਆ ਰਹੀਆਂ ਚਾਬੀ ਚੁੱਬੀ ਨੇ ਤੋੜ ਕੇ ਮਿਲਦੀਆਂ ਦੁਕਾਨਾਂ, ਟੋਚਨ ਟਾਚਨ ਪਏ ਆ। ਟੋਨੀ ਜਾਨੀ ਯਾਰ ਵਾਧੂ ਖੜੇ ਆ, ਪਿਆ ਪਿਆ ਡੀ ਵਾਲੇ ਖੜੇ ਆ।
ਨਾ ਨਾ।
ਕਿਹੜਾ ਸ਼ੇਰ ਵਾਲਾ ਪ੍ਰੀਤ। ਥੋੜੇ ਤੁਰ ਫਿਰ ਕੇ ਦੇਖਦੇ ਆ ਮੇਲਾ।
Hello bro.
ਆ ਖੜੇ ਟਰੈਕਟਰ 4510। ਆ ਮੇਸੀ ਮੂਸੀ ਵਰਗਾ ਖੜਿਆ 9500 ਇੱਥੇ ਕਬਾੜ ਚ।
गोलगप्पे वाला भाई आइए, खस्ता और बढ़िया करारे गोलगप्पे जी, गोलगप्पे गोलगप्पे गोलगप्पे, दही भल्ले और चाट पापड़ी और दही वाले गोलगप्पे आपको स्पेशल मिलेंगे। आप आइए, गोलगप्पे, दही भल्ले, चाट पापड़ी और दही वाले गोलगप्पे बढ़िया और स्पेशल मिलेंगे। हाँ जी, दही भल्ले, दही भल्ले, चाट पापड़ी वाला भाई, गोलगप्पे वाला भाई आइए, खस्ता और बढ़िया करारे गोलगप्पे जी, गोलगप्पे
ਅਰਜਨ ਨੂੰ ਨਹੀਂ ਕੋਈ ਲੈਂਦਾ ਇੱਥੇ ਹੈ।
ਆ ਜਨਰੇਟਰ ਜਨਰੇਟਰ ਤੇ
दही भल्ले और चाट पापड़ी और दही वाले
ਉਹ ਭੈਣ ਦੇ ਲੱਖ ਮੈਂ ਟਾਇਰ ਕਾਹਦੇ
ਹੈਂ?
गोलगप्पे आपको।
ਆ 50 ਨੰਬਰ ਤੋਂ।
ਕੀ ਹਾਲ ਆ ਜੀ?
ਆ ਪਏ ਤੇਰੇ ਵੱਡੇ ਵੱਡੇ ਟਾਇਰ ਹੋਏ।
ਓਏ ਟਰਾਲੀ ਦੇ ਟਾਇਰ ਨਾ ਚੱਲੀਏ ਤੇਰੇ ਦੇ। ਉਹ ਲਵਾਂਗੇ ਤੇ ਟਾਇਰ ਪਾਵਾਂਗੇ।
ਆ ਖੜਾ 75 10।
ਕੀ ਕਹਿੰਦਾ ਤੇਰਾ ਸਪੈਸ਼ਲ
ਇਹਦੀ ਸੁਫਰ ਆਦਾ ਨਾ ਖੜਾ। ਆ ਕਿਵੇਂ ਫਾਰਮ ਟਰੱਕ ਇਹਦਾ, ਇਹ ਨਹੀਂ ਕੰਮ ਦਾ ਆਪਣੇ।
ਇਹ ਸਹੀ ਹੈ ਨਹੀਂ, ਕੰਮ ਦਾ ਤਾਂ ਹੈਗਾ।
ਸਿੰਗਲ ਕਲੱਚ ਆ ਇਹ।
ਨਹੀਂ, ਆਪਾਂ ਤਾਂ ਉਹੀ ਲੈਣਾ ਮੂਹਰਲਾ ਹਿੱਸਾ।
ਐਂਟ ਬਾਈ ਖੜਾ ਝੋਟਾ।
ਇਹ ਸਹੀ ਹੈ ਨਹੀਂ।
ਬੈਂਡ ਬਾਈ ਯਾਰ ਗਿਆ।
ਬਾਈ ਬਾਹਲਾ ਪਵਾੜਾ ਤੀਰਿਆ।
ਹੂੰ। ਇਹ ਸਾਰਾ ਕੋਈ ਬਦਲਿਆ।
ਹਰਿਆਣਾ ਨੰਬਰ। ਇਹ ਖੋਲ ਖਾਲ ਕੇ ਦੇਈ ਜਾਂਦੇ ਬਸ।
ਹੁਣ ਟਰੈਕਟਰ ਚੱਲਿਆ ਜਾਂ ਨਹੀਂ ਹੈਗਾ ਬਾਈ ਇਹ। ਬਾਈ ਤੇਰੇ
ਹੂੰ।
ਹੈ।
ਟਰੈਕਟਰ ਚੱਲਿਆ ਨਹੀਂ ਹੈਗਾ ਇਹ।
ਇਹ ਅੰਦਰੋਂ ਤਾਂ ਸਹੀ ਪਏ ਜਮਾ।
ਹਾਂ, ਸਾਰੇ ਉਵੇਂ ਪਏ ਆ।
ਖੜਾ ਖਰਾਬ ਹੋਇਆ ਵਾ ਨਾ।
ਹੂੰ।
ਫਾਰਮ ਟਰੱਕ ਦਾ ਆਪਾਂ ਨੂੰ ਇੱਕ ਦੋ ਹਿੱਸੇ ਪਸੰਦ ਆਏ ਸੀ, ਇੱਕ ਤਾਂ ਇੱਧਰ ਪਿਆ, ਇੱਕ ਉੱਧਰ ਪਰਾਂ ਖੜਾ ਸੀ। ਆਹ ਫਿੱਟ ਆ ਗਿਆ, ਆਪਾਂ ਨੂੰ ਮਿਲ ਗਿਆ, ਬਹੁਤ ਵਧੀਆ।
ਹੋ ਗਿਆ, ਮੁੜ ਕੇ ਇਹਨਾਂ ਨੇ ਮਰਵਾਉਣੀ ਨਹੀਂ। ਤੇਰੇ ਬੰਦੇ ਪੈ ਜਾਣੇ। ਇਹ ਤਨੀ ਨੇ ਤਾਂ ਮੋੜਦੀ ਆ।
ਟੂਬਾਂ ਵੀ ਮਿਲ ਗਈਆਂ ਆਪਾਂ ਨੂੰ। ਆਹ ਕਰਾਉਣ ਪੀਆਂ ਵੀ ਚੇਂਜ ਕਰ ਦੇਣਾ, ਨਵਾਂ ਜਮਾਂ ਸਮਾਨ, ਟੈਂਕਾਂ ਲੂੰਕਾਂ।
ਚੱਲ ਕੋਈ ਨਾ, ਮੈਨੂੰ ਆਉਣ ਦੇ, ਦੇਖਦਾ ਇੱਥੇ।
ਬੰਦੇ ਭੁੱਖ 'ਚ ਬੈਠੇ ਆ।
ਜਾ ਵੜਾ, ਜਾ ਵੜਾ, ਕੋਈ ਨਾ, ਠੀਕ। ਨਾ ਨਾ, ਉਹਦਾ ਬੈਰਿੰਗ ਉਹੀ ਕੰਪਨੀ ਦਾ ਇੱਥੋਂ ਮਿਲਣਾ ਬਾਈ, ਉਹੀ ਇੱਥੋਂ ਮਿਲਣਾ।
ਇਹ ਪੀਆਂ ਹੁਣ ਆਹ ਲੈਪਟਾਪ ਚੱਕ ਕੇ ਨਿਕਲੂਗਾ। ਹੈਂ?
ਪੀਟੀਓ ਤੇ ਐ ਭਰਾਵਾ ਹੀ ਗਿਆ।
ਹਾਂਜੀ ਹਾਂਜੀ। ਹੈਂ?
ਹੋਰ ਲੈ ਲਾ, 10,000 ਆਈ ਦੇ ਦੇ ਸਾਨੂੰ।
ਫਿਰ ਰਹਿ ਕੀ ਗਿਆ ਮਗਰ ਯਾਰ?
ਪੀਟੀਓ ਤਾਂ ਤੇਰਾ ਸਿੱਧਾ ਤੈਨੂੰ ਮੋੜ ਦੇਣਾ ਸੀ। ਮੋੜ ਲੱਗ ਗਿਆ, ਬਾਹਰ ਤਾਂ ਬਹੁਤ ਚੱਲ ਪਿਆ। ਬਾਹਰਲੇ ਪਾਸੇ ਫੜਿਆ ਗਿਆ ਨਾ ਗੁੱਲਾ ਜਦੋਂ ਗਾਂਹ ਹੋ ਗਿਆ। ਇਹਦੇ
ਲੈਪਟਾਪ ਰਹਿਣ ਦੇ ਵਾਲੀ ਗੱਲ ਹਨਾ, ਉਹ ਫੋਟੋ ਲਾ ਲਾਂਗੇ।
ਠੀਕ ਆ, ਠੀਕ ਆ।
ਉਹ ਪੀਓ ਵੀ ਚਾਹ। ਆਹ ਗੱਡੀ ਵੀ ਆਪਣੀ ਆ ਗਈ ਸਮਾਨ ਵਾਲੀ। 150 ਕਿਲੋਮੀਟਰ ਲੈ ਗਿਆ ਨਾ ਬਾਈ ਨੇ ਸਮਾਨ ਆ ਗੱਡੀ 'ਚ।
ਬਾਈ ਚਾਹ ਫੜ ਲਓ।
ਉਹ ਪੀਓ ਚਾਹ, ਚਾਹ ਕਾਹਤੋਂ ਨਹੀਂ ਪੀਂਦੇ?
ਕਿਹੜਾ
ਆਪਾਂ ਨੂੰ ਪਾਵਰ ਕੱਟ ਕਰਤੀ ਕੰਪਲੀਟ ਸਾਰੀ।
ਆ ਮਾੜਾ ਜਿਹਾ ਜਿੱਥੇ ਲੱਗ ਦੇਖੀ ਮਾੜਾ ਜਿਹਾ।
ਉਹ ਜੈਕ,
ਹਾਂ ਹਾਂ, ਮਾਰ ਤਸੱਲੀ ਕਰੋ, ਉਹ ਮੁੜ ਕੇ ਨਾ ਲੱਗਣ ਜਾਵੇ।
ਉਹ ਬਾਹਰਲਾ ਇੱਥੇ ਪਿਆ।
ਤਾਂ ਉੱਤੋਂ ਲੱਗਦਾ ਕਾਬੂ ਪਾਣੇ ਨਹੀਂ ਲੜੋ, ਇਹ ਵੀ
ਦੁਕਾਨ ਹੈਗੀ ਹੈ 151 ਨੰਬਰ।
ਇਹਦਾ ਪਾਈਪ ਲਾ ਲੈਂਦੇ ਇਹਦੇ ਵਾਲੇ ਬੋਲਟ ਦੋ।
ਇਹ ਆਪਾਂ ਨੂੰ ਫਰੰਟ ਹਿੱਸਾ ਦਿੱਤਾ ਇਹਨਾਂ ਨੇ 45,000 ਦਾ।
ਇੱਕ ਵਿਚਾਰੇ ਬੋਲਟ ਤੇ ਇੱਕ ਹੋਰ ਸਮਾਨ ਰਹਿੰਦਾ, ਮੈਂ ਜਾਂਦਾ ਵਿੱਚ ਪੰਪ ਦੇ ਨਾਲ ਹੀ ਪਿਆ।
45,000 ਦਾ ਦਿੱਤਾ ਆਪਾਂ ਨੂੰ। ਫੋਰਡ ਦੇ ਲਾਇਆ ਆਪਾਂ ਫਰੰਟ ਟਰੱਕ ਦਾ ਕੰਪਲੀਟ ਸਾਰਾ ਨਵਾਂ ਸਮਾਨ ਸਾਰਾ ਟੋਟਲ। ਮਗਰਲੀਆਂ ਟਿਊਬਾਂ ਆਪਾਂ ਨੂੰ ਦਿੱਤੀਆਂ 50,000 ਰੁਪਏ ਦੀਆਂ। ਸਾਰੀ ਕੰਪਲੀਟ, ਇੱਕ ਇੱਕ ਬਾਹਰ ਬਾਹਰ ਭੋਰਾ ਭੋਰਾ ਸਮਾਨ ਬਾਈ ਇਹ ਨਾਲ ਦੇਣਗੇ ਆਪਾਂ ਨੂੰ। ਉਹ ਪੁੱਛੋ ਬਾਈ ਨੂੰ, ਫਿਰ ਕਰੋ ਗੱਲ ਉਹ ਵੀ ਆਪਣਾ।
ਆ ਜਾ ਫਿਰ। ਹਾਂ,
ਹਾਂ,
ਕਿੱਧਰ ਗਿਆ ਬਾਈ ਆਪ? ਉਧਰ ਹੀ ਗਿਆ ਜੀ, ਉਧਰ ਚਲਿਆ ਗਿਆ।
ਵਾਧੂ ਸਮਾਨ ਪਿਆ।
ਹਾਂਜੀ ਜੀ, ਹਾਂ, ਕਰਾਉਣ ਦੀ ਲੈ ਕੇ ਆਏ ਆਪ। ਉਹ ਅਸੀਂ ਇੱਧਰ ਆ ਜੀ, ਉਹਦੀ ਕਰ। ਆਪਣਾ ਐਕਸਲ ਤਾਂ ਅੰਦਰ ਹੈ, ਲੈਣ ਲੈਣ ਕੇ ਨਾਲ ਹੋਈ ਉਹਦੇ।
ਨਹੀਂ ਵੈਸੇ ਇਹਦਾ ਕੰਮ ਕੁਮ ਕੀਤਾ ਵਾ ਸਾਰਾ ਹਨਾ।
ਹੂੰ।
ਹਾਂ।
ਹੈਲੋ,
ਇੰਜਨ ਉਂਜਨ ਵਾਧੂ ਪਏ ਆ।
ਹਾਂਜੀ ਵੀਰੇ, ਕਰ ਲਿਆ, ਕਰ ਲਿਆ ਜੀ, ਕਰ ਲਿਆ। ਹਾਂ, ਕਰ ਲਿਆ।
ਆ ਜਿਵੇਂ ਸਵਰਾਜ ਦਾ ਪਿਆ 855 ਹੋ ਗਿਆ, ਸੋਨਾਲੀਕਾ ਦਾ, ਹਾਲੈਂਡ ਹੋ ਗਿਆ ਵਾ, ਮਹਿੰਦਰਾ ਤੇ ਆਹ ਦੇ ਪਿਆ।
ਹਾਲੈਂਡ ਦਾ ਕਿਹੜਾ ਹੈ? ਉਹ ਸਾਹਮਣੇ ਹਾਲੈਂਡ ਦਾ।
ਹਾਂ, ਤੇ ਕਿਰਲੋਸਕਰ ਅਰਜਨ ਹੋ ਗਿਆ, ਸਾਰੇ ਅਰਜਨ ਦੇ ਹੋ ਗਏ।
ਟਰਬੋ ਲੱਗੀ।
ਠੀਕ ਆ, ਅਰਜਨ ਦਾ ਹੋ ਗਿਆ।
ਮੇਰੇ ਨੈਟ ਤੇ ਨਾ ਪਾਣਾ ਹੈ।
ਨਹੀਂ ਨਹੀਂ, ਨੈਟ ਨੁੱਟ ਤੇ ਨਹੀਂ ਪਾਉਂਦੇ, ਨੈਟ ਤੇ ਪਾਉਣਾ ਮਸ਼ਹੂਰ।
ਆ ਹੋ ਗਿਆ ਆਪਣੀ ਕਿੱਟ ਤਿਆਰ ਸਾਰੀ।
ਮੇਰੀ ਗੱਲ ਸੁਣ ਜੀ, ਦਾਦੇ ਕਿਹੜੀ ਕਿਹੜੀ ਲੈਣੀ ਭਾਈ ਨੇ ਵੇਖ ਲਈ ਭਾਈ, ਜੇ ਸੁਣੀ ਜਾ।
ਹਾਂਜੀ, ਢਾਂਚਾ ਢੂੰਚਾ ਆਪਾਂ ਨੂੰ ਮਿਲ ਗਿਆ ਸੀਗਾ ਤੇ ਹੁਣ ਆਪਾਂ ਦੇਖ ਰਹੇ ਸੀਗੇ ਮਡਗਾੜ। ਇਹ ਆਪਾਂ ਨਵੇਂ ਮਾਡਲ ਵਾਲੀ ਲਾ ਦਿੰਦੇ ਆ ਕਲਾਸ। ਇਹ ਵੀਰ ਦੀ 259 ਨੰਬਰ ਦੁਕਾਨ ਆ, ਆਪਾਂ ਇੱਥੋਂ ਨਵੀਂ ਲੈ ਲੈਣੇ ਰੰਗ ਕੀਤੇ ਕਰਾਏ। ਬਾਕੀ ਵੀ ਸਾਰੇ ਮਡਗਾੜ ਮੁੜੂ ਸੀਟਾਂ ਸੂਟਾਂ ਹੁੰਦੀਆਂ ਇਹਦੇ ਬਾਈ ਕੋਲੇ। ਬਾਈ ਨੂੰ ਪੁੱਛਦੇ ਆ ਕਿਵੇਂ ਆਪਾਂ ਮਡਗਾੜ ਕੀ ਹਿਸਾਬ ਦਿੰਦਾ ਹੈਗਾ।
और एक सीट वाला पीछे पट्टी लगा है, इम्पैक्ट में एक वाटर होल्डर लगा है, सारा सामान लगा मिलेगा।
ਆ ਪਿਆ ਮਡਗਾੜ ਆਹ ਬਾਈ ਕਹਿੰਦਾ ਜੀ।
ਇਹਨੂੰ ਫਿਰ
ਇਹ ਬਾਈ ਕੋਲੇ ਹੁੰਦੇ ਆਪਣੇ ਮਡਗਾੜ ਮੜਗੂੜ ਸਾਰੇ ਸ਼ੋਆਂ ਸ਼ਾਂ, ਇਕੱਲੇ ਸ਼ੋ ਮਡਗਾੜ ਤੇ ਸੀਟਾਂ ਦਾ ਕੰਮ ਆ ਬਾਈ। ਵੀ ਨਵੇਂ ਨਵੇਂ ਟਰੈਕਟਰ ਖੋਲੇ ਪਏ ਆ। ਸਾਡਾ ਜਵਾਨ ਤਾਂ ਕਹਿੰਦਾ ਮੈਨੂੰ ਬੇਬੀ ਹੋਏ ਟਰੈਕਟਰ ਖੋਲੇ ਪਏ ਆ। ਮਨ ਬਦਲ ਜਾਂਦਾ ਬੰਦੇ ਦਾ ਆ ਕੇ ਮੱਲੋ ਮੱਲੀ। ਆਪਾਂ ਖਿਲਾ ਲਿਆ ਹਿੱਸਾ ਫਾਰਮ ਟਰੈਕ ਦਾ 45 ਦਾ। ਇੰਨਾ ਸਾਫ ਟਰੈਕਟਰ ਖੋਲਿਆ ਸੀਗਾ ਉਹ, ਜਾਣੀ ਕਿ ਇੰਨਾ ਸੀਗਾ ਸਾਫ ਟਰੈਕਟਰ, ਮੰਨ ਕੇ ਚੱਲੋ ਕੱਲੀਆਂ ਟੂਬਾਂ ਲੈਂਦੇ ਨੇ ਤੇ ਸਾਰਾ ਸਮਾਨ ਹੀ ਲੈ।
ਕੰਮ ਕਰਾ ਭਾਈ, ਹੋ ਗਿਆ ਕੰਮ
ਚਲੋ ਨਹੀਂ, ਬਾਈ ਕਹਿੰਦਾ ਉਹ ਫੋਟੋ ਮੰਗਾ ਦਿਓ ਪੁਰਾਣੇ ਮਡਗਾੜ ਦੀਆਂ ਵੀ ਦੇਖ ਕੇ ਫਿਰ ਕੱਟੋ ਕਿੰਨੇ ਦੇ ਆ।
ਉਹ ਜਮਾ ਹੀ ਨਹੀਂ ਰਹੇ, ਬਸ ਸਮਝ ਨਹੀਂ ਕਿੰਨੇ ਦੇ ਕੱਟਣੇ ਕਿੰਨੇ ਦੇ।
3000 ਦੇ ਬਾਈ ਕਹਿੰਦਾ 3000 ਦੇ ਮਡਗਾੜ ਕੱਟਾਂਗੇ ਆਪਾਂ ਫੋਰਡ ਵਾਲੇ ਪੁਰਾਣੇ, ਤੇ 14,000 ਦੇ ਨਵੇਂ ਰੰਗ ਕੀਤੇ ਕਰਾਏ। ਜੇ ਬਿਨਾਂ ਬਿੱਲ ਤੋਂ ਲੈਣੇ ਫਿਰ ਬਾਈ ਕਹਿੰਦਾ 14,000 ਦੇ ਆਊਂ, ਜੇ ਬਿਨਾਂ ਬਿੱਲ ਤੋਂ ਲੈਣੇ 13.5 ਦੇ।
13.5 ਦੇ ਕਹਿੰਦੇ ਬਾਈ ਨੇ। ਇਹਦੇ ਬਾਅਦ
ਆਪਾਂ ਨੂੰ ਟਰੈਕਟਰ ਹੀ ਇੰਨਾ ਜਚਿਆ, ਕੱਲੀਆਂ ਬ੍ਰੇਕ ਟੂਬਾਂ ਲੈਂਦੇ ਲੈਂਦੇ ਪੂਰਾ ਹਿੱਸਾ ਹੀ ਲੈ ਲਿਆ।
ਵੈਸੇ ਪਹਿਲਾਂ ਗੱਲ ਹੋਰ ਕਰਕੇ ਮਗਰੋਂ ਗੱਲ ਹੋਰ ਕਰ ਲਈ ਸੀ ਬੰਦਿਆਂ ਨੇ। ਫਿਰ ਕਹਿੰਦਾ ਕਰਾਉਣ ਪੀਆਂ ਨਾਲ ਬਦਲਣਾ ਪਊ ਇਹਦਾ, ਉਹ ਹੋਰ ਵਿੱਚੋਂ ਦੋ ਤਿੰਨ ਚੀਜ਼ਾਂ ਸਾਨੂੰ 70,000 ਚ ਪਾਤਾ, 50 ਦਾ ਸੌਦਾ ਕੀਤਾ ਸੀਗਾ। ਆਪਾਂ ਨੂੰ 95,000 ਦੇ ਵਿੱਚ ਸਾਰਾ ਕੰਪਲੀਟ ਹੀ ਲੈ ਲਿਆ। ਨਾਲ ਲੈਪਟਾਪ ਲੂਪਟਾਪ ਸਾਰਾ ਕੁਝ ਜਮਾ ਓਕੇ ਆ ਜੀ ਸਮਾਨ ਸਾਰਾ। ਹੁਣ ਆਪਾਂ ਕਰਦੇ ਹਾਂ ਮਡਗਾੜਾਂ ਦੀ ਗੱਲ ਬਾਈ, ਤਾਂ ਮਡਗਾੜ ਲੈਂਦੇ ਹਾਂ। ਮਡਗਾੜ ਨੂੰ ਲੱਦ ਕੇ ਫਿਰ ਆਪਾਂ ਗੱਡੀ ਕਰਾ ਲਈ, ਇੱਥੋਂ ਸਮਾਨ ਲੱਦ ਲੈਂਦੇ ਹਾਂ। ਇਹ ਤਾਂ ਬਾਜ਼ਾਰ ਤੋਂ ਹੀ ਗੱਡੀ ਕਰਾ ਕੇ ਲੈ ਚੱਲੇ ਤੇ ਉੱਧਰੋਂ ਆਪਾਂ ਪਿੰਡੋਂ ਸਮਾਨ ਲੱਦ ਕੇ ਸਵੇਰੇ ਭੇਜ ਦਾਂਗੇ ਸਾਰਾ। ਆ ਗਏ ਸੀ ਆਪਾਂ ਸਮਾਨ ਲੈ ਕੇ ਬਾਈ ਸਵਰਨੇ ਦੀ ਦੁਕਾਨ ਤੇ। ਤੇ ਆਪਾਂ ਪਹੁੰਚ ਗਏ, ਸਮਾਨ ਆਪਣਾ ਸਵੇਰੇ ਆਜੂ ਗੱਡੀ ਤੇ ਸਾਰਾ। ਬਾਕੀ ਆਪਾਂ ਹੁਣ ਰੈਡੀ ਹੋਏ ਤੋਂ ਅੱਗੇ ਦਿਖਾਵਾਂਗੇ ਸਾਰਾ ਆਪਣਾ ਜਹਾਜ਼ ਕਿੱਦਾਂ ਤਿਆਰ ਹੁੰਦਾ। ਬਾਕੀ ਅੱਗੇ ਆਪਣੇ ਵੀਡੀਓ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਵੀਰਾਂ ਦਾ। Okay brother.